ਪੁਰਖ ਤੋਂ ਬਿਨਾਂ ਇਸ ਬ੍ਰਹਿਮੰਡ ਦੇ ਵਿੱਚ ਕੁਝ ਵੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਜਿਸ ਵੇਲੇ ਜਗਤ ਦੇ ਵਰਤਾਰੇ ਨੂੰ ਅਨੁਭਵ ਕਰਦੇ ਨੇ ਤੇ ਭੁੱਲਿਆਂ ਹੋਇਆਂ ਨੂੰ ਸਿੱਧੇ ਰਾਹ ਦੇ ਉੱਤੇ ਪਾਉਂਦੇ ਨੇ, ਤੇ ਮੇਰੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਦੁਨੀਆ ਦੇ ਕਹੇ ਹੋਏ ਬੋਲਾਂ ਨੂੰ ਜਦੋਂ ਆਪਣੇ ਲਫ਼ਜ਼ਾਂ ਦੇ ਰਾਹੀਂ ਬਿਆਨ ਕੀਤਾ ਤੇ ਮਨੁੱਖ ਸੁਣ ਕੇ ਹੈਰਾਨ ਰਹਿ ਗਿਆ। ਇੱਕ ਪਾਸਾ ਇਹ ਹੈ, ਜਦੋਂ ਆਪਾਂ ਪੜ੍ਹਦੇ ਹਾਂ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ ਇੱਕ ਨਾਮ ਧਰਮ। ਸੌਖੇ ਲਫ਼ਜ਼ਾਂ ਵਿੱਚ ਗੱਲ ਸਮਝ ਲਈਏ, ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬੋਲ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਮੇਰੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਕੀ ਕਿਰਪਾ ਕੀਤੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਮੇਰੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਕੀ ਕਿਰਪਾ ਕੀਤੀ, ਗੁਰੂ ਨਾਨਕ ਨਿਕਟ ਬਸੈ ਬਨਵਾਰੀ, ਰੱਬ ਦੇ ਨੇੜੇ ਰਹਿੰਦਾ ਹੈ। ਤਿਨ ਲਹਿਣਾ ਥਾਪ ਜੋਤ ਜਗ ਤਾਰੀ, ਲਹਿਣੇ ਪੰਥ ਧਰਮ ਕਾ ਕੀਆ, ਅਮਰਦਾਸ ਭੱਲੇ ਕੋਠੀਆ। ਇਹ ਇੱਕ ਪਾਸਾ ਹੈ। ਦੂਜਾ ਪਾਸਾ ਕੀ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਮੈਂ ਦੁਨੀਆ ਦੀ ਅਸਲੀਅਤ ਕੀ ਦੱਸਾਂ, ਲੋਕ ਮੈਨੂੰ ਕਹਿੰਦੇ ਨੇ ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ। ਜਿਨ੍ਹਾਂ ਨੂੰ ਜ਼ਿੰਦਗੀ ਦਾ ਆਪ ਰਾਹ ਭੁੱਲਿਆ ਹੋਇਆ ਹੈ, ਉਹ ਮੈਨੂੰ ਭੂਤਨਾ ਤੇ ਬੇਤਾਲਾ ਕਹਿੰਦੇ ਨੇ। ਕੋਈ ਆਖੈ ਆਦਮੀ, ਤੇ ਇਹ ਬਿਲਕੁਲ ਹਕੀਕਤ ਹੈ। ਸਾਧ ਸੰਗਤ, ਇਹ ਸਮਾਜ ਦੀ ਵਿਡੰਬਣਾ ਹੈ। ਸਾਡੀ ਖੁਸ਼ੀ, ਸਾਡੀ ਗਮੀ ਲੋਕਾਂ ਦੇ ਹੱਥ ਹੈ। ਜੇ ਚੰਗਾ ਕਹਿ ਦਿੱਤਾ ਅਸੀਂ ਖੁਸ਼ ਹੋ ਗਏ, ਜੇ ਕ੍ਰਿਟਿਸਿਜ਼ਮ ਹੋ ਗਿਆ, ਮਾੜਾ ਕਹਿ ਦਿੱਤਾ ਅਸੀਂ ਪਰੇਸ਼ਾਨ ਹੋ ਗਏ। ਇਹਦਾ ਮਤਲਬ ਵੀ ਅਸੀਂ ਆਪਣਾ ਕੰਟਰੋਲ ਹੈ ਜਿਹੜਾ ਉਹ ਕਿਸੇ ਹੋਰ ਦੇ ਹੱਥ ਦਿੱਤਾ ਹੋਇਆ। ਜਦੋਂ ਇਹੋ ਹੀ ਕੰਟਰੋਲ ਗੁਰੂ ਦੇ ਕੋਲ ਹੋਵੇਗਾ ਤੇ ਫਿਰ ਜੀਵਨ ਦੀ ਤਾਸੀਰ ਬਿਲਕੁਲ ਬਦਲ ਜਾਏਗੀ, ਸੋਚਣ ਦਾ ਢੰਗ, ਨਜ਼ਰੀਆ ਬਿਲਕੁਲ ਤਬਦੀਲ ਹੋ ਜਾਏਗਾ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਕਹਿਣ ਲੱਗੇ, ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ।